ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਮੇਰੇ ਚੈਨਲ ਤੇ ਪਲੀਜ਼ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਮੈਸੇਜ ਕਰਿਆ ਕਰੋ ਜਿਨ੍ਹਾਂ ਕੋਲੇ ਮੇਰੇ ਕੱਪੜੇ ਪਹੁੰਚਦੇ ਆ। ਸੋ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤੰਦਰੁਸਤੀਆਂ, ਤਰੱਕੀਆਂ ਦੇਵੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਰਾਮ ਟੈਕਸ ਪਸ਼ਮੀਨੇ ਦੇ ਸੂਟ। ਇਹ ਆਪਾਂ ਨੂੰ ਕੰਪਨੀ ਨੇ ਭੇਜਿਆ ਜੀ, ਕਿਉਂਕਿ ਸੀਜ਼ਨ ਜਾ ਰਿਹਾ ਜੀ। 2000 2200 ਦਾ ਸੂਟ ਸੀ ਜਿਹੜਾ, ਅੱਜ ਰਹਿ ਗਿਆ ਸਿਰਫ 1350 ਦਾ ਜੀ। ਪਿਓਰ ਪਸ਼ਮੀਨਾ 5 ਮੀਟਰ ਦਾ ਸੂਟ ਹੈ ਜੀ। ਆਹ ਲਓ ਜੀ, ਤੁਹਾਨੂੰ ਸਾਰਿਆਂ ਤੇ ਮੋਹਰਾਂ ਮਿਲਣਗੀਆਂ। ਰਾਮ ਟੈਕਸ ਦਾ ਪਸ਼ਮੀਨਾ ਜੀ, ਆਹ ਦੇਖ ਲਓ ਜੀ, ਪਿਓਰ ਰਾਮ ਟੈਕਸ ਦਾ ਪਸ਼ਮੀਨਾ ਜੀ, ਕਾਪੀ ਨਹੀਂ ਹੈਗੀ। ਪਸ਼ਮੀਨਾ ਰਹੂ ਜੀ ਫੁੱਲ ਰਾਮ ਟੈਕਸ ਦਾ ਵਿਦ ਵਰਕ। ਅੱਜ ਤੁਹਾਨੂੰ ਸਿਰਫ 1350 ਦਾ ਮਿਲਣਾ ਜੀ। 2000, 2100 ਦੇ ਵਿਕੇ ਹੋਏ ਇਹ ਸੂਟ ਆ। ਪਿਓਰ ਪਸ਼ਮੀਨਾ ਜੀ, ਪਸ਼ਮੀਨੇ ਤੇ ਵਰਕ ਹੈ। ਆ ਲਓ ਜੀ।
ਤੁਹਾਨੂੰ ਦੱਸਿਆ ਤਾਂ ਹੈਗਾ ਜੀ, ਆਪਣੇ ਕੋਲੇ ਸਾਰੇ ਕੱਪੜੇ ਸਸਤੇ ਰੇਟਾਂ 'ਤੇ ਮਿਲਦੇ ਆ।
ਆਹ ਜਿਹੜੇ ਵਰਕ ਕੀਤੇ ਹੋਏ ਆ ਜੀ, ਦੀਪੂ ਜ਼ੂਮ ਕਰਕੇ ਦਿਖਾਓ। ਜਿਹੜੇ ਤੇ ਵਰਕ ਕੀਤੇ ਆ, ਤੁਹਾਨੂੰ ਬਿਲਕੁਲ ਇਦਾਂ ਲੱਗੂਗਾ ਜੀ ਜਿਵੇਂ ਕਿ ਪੇਂਟ ਕੀਤੇ ਹੁੰਦੇ ਆ, ਬਟ ਇਹ ਕੰਪਨੀ ਦਾ ਬ੍ਰਾਂਡਡ ਪੀਸ ਹੈ। ਬ੍ਰਾਂਡਡ ਪੀਸ ਹੋਣ ਕਰਕੇ ਬ੍ਰਾਂਡ ਦੀ ਹੀ ਇਹ ਤੇ ਵਰਕ ਹੈ। ਇਹ ਜਿਹੜਾ ਵਰਕ ਕੀਤਾ, ਇਹ ਆਪਣੀਆਂ ਛੋਟੀਆਂ ਮਸ਼ੀਨਾਂ ਵਾਲਾ ਵਰਕ ਨਹੀਂ ਹੈਗਾ ਜੀ। ਇਹ ਵਰਕ ਹੈਗਾ ਜੀ ਵੱਡੀਆਂ ਮਸ਼ੀਨਾਂ ਦਾ, ਜਿਹੜੀਆਂ ਕਿ ਵਾਹਵਾ ਵੱਡੀਆਂ ਹੁੰਦੀਆਂ ਕੰਪਨੀਆਂ ਕੋਲੇ।
ਆ ਬਾਹਰ ਲਾਇਓ।
ਤੇ ਉਹਦਾ ਕਰਕੇ ਜੀ ਆਪਾਂ ਨੂੰ ਹੁਣ ਕੰਪਨੀ ਨੇ ਭੇਜ ਤੇ ਲੈਸ ਕਰਕੇ, ਤੇ ਆਪਾਂ ਵੀ ਤੁਹਾਨੂੰ ਲੈਸ ਕਰਕੇ। ਆਹ ਲਓ ਜੀ, ਆਹ ਕਿਹਦੀ ਜਾਨ ਨਿਕਲੀ ਜਾਂਦੀ ਹੈ? ਅਲਾਰਮ ਤੋਂ ਹੱਥ ਹੀ ਨਹੀਂ ਚੱਕਿਆ। ਆਹ ਲਓ ਜੀ, ਆਹ ਇਹਦਾ ਰਹਿ ਗਿਆ ਜੀ ਬਾਜੂ ਵਰਕ। ਤੁਸੀਂ ਇਹ ਵਰਕ ਪੌਂਚਿਆਂ ਤੇ ਵੀ ਲਿਆ ਸਕਦੇ ਹੋ ਤੇ ਬਾਜੂ ਤੇ ਵੀ ਲਿਆ ਸਕਦੇ ਹੋ, ਕਿਉਂਕਿ ਜੇ ਤੁਸੀਂ ਇਹ ਪੌਂਚਿਆਂ ਤੇ ਲਿਆਉਣਾ ਤਾਂ ਬਾਜੂ ਤੇ ਤੁਸੀਂ ਪਾਈਪਿੰਗ ਲਵਾ ਸਕਦੇ ਹੋ। ਅਗਰ ਤੁਸੀਂ ਬਾਹਾਂ ਤੇ ਲਿਆਉਣਾ ਤਾਂ ਬਾਹਾਂ ਤੇ ਵੀ ਲਿਆ ਸਕਦੇ ਹੋ। ਵਰਕ ਸਾਰਿਆਂ ਦਾ ਸੇਮ ਰਹਿਣ ਵਾਲਾ ਜੀ। ਵਰਕ 'ਚ ਕੋਈ ਦਿੱਕਤ ਹੋਵੇ, ਅਸੀਂ ਜ਼ਿੰਮੇਵਾਰ ਹਾਂ ਜੀ। ਸਾਰਾ ਰਾਮ ਟੈਕਸ ਦਾ ਪਿਓਰ ਬ੍ਰਾਂਡਡ ਪਸ਼ਮੀਨਾ ਰਹਿਣ ਵਾਲਾ ਤੇ ਵਰਕ ਦੇਖ ਕੇ ਤਾਂ ਤੁਹਾਡੀ ਰੂਹ ਖੁਸ਼ ਹੋ ਗਈ। ਹੁਣ ਆਪਾਂ ਤੁਹਾਨੂੰ ਦਿਖਾਉਣਾ ਜੀ ਕਲਰ। ਬਾਹਲੇ ਸੂਟ ਨਹੀਂ, ਆਪਾਂ ਸਾਰਾ ਸੂਟ ਨਹੀਂ ਖੋਲਾਂਗੇ, ਤੁਹਾਨੂੰ ਅਸੀਂ ਕਲਰ ਦਿਖਾਵਾਂਗੇ ਜੀ।
ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ 'ਚ ਇਹ ਗੱਲ ਕਹਿੰਦੇ ਨੇ ਜੀ, ਤੁਹਾਡਾ ਸਾਰਿਆਂ ਦਾ ਸ਼ੌਂਕ ਆਪਾਂ ਪੂਰਾ ਕਰਾਂਗੇ ਮਹਿੰਗੇ ਸੂਟ ਸਸਤੇ ਰੇਟਾਂ 'ਚ ਪਾਉਣ ਦਾ।
ਆ ਲਓ ਜੀ।
ਪੱਕੇ ਰਾਮ ਟੈਕਸ ਦੇ ਉਹ ਲੱਗੇ ਹੋਏ ਆ ਮਾਰ ਕੇ।
ਇਹ ਆ ਗਿਆ ਜੀ ਮਹਿਰੂਨ ਜਿਹਾ ਕਲਰ। ਆ ਲਓ ਜੀ, ਮਹਿਰੂਨ ਕਲਰ ਹੈ ਜੀ। 27 ਇੰਚ ਦੀ ਕਢਾਈ ਹੈ, ਜਿਹੜੀ ਕਢਾਈ ਦੀ ਚੌੜਾਈ ਹੈ ਜੀ 27 ਇੰਚ ਹੈ। ਰਾਮ ਟੈਕਸ ਦਾ ਬ੍ਰਾਂਡਡ ਪਸ਼ਮੀਨਾ ਹੈ। ਆ ਲਓ ਜੀ, ਵਰਕ ਸਾਰਿਆਂ ਤੇ ਬਹੁਤ ਹੀ ਪਿਆਰਾ ਰਹਿਣ ਵਾਲਾ ਜੀ। ਆ ਲਓ ਜੀ, ਆ ਲਓ ਜੀ, ਇਹ ਆ ਗਿਆ ਜੀ ਇਹਦੇ ਵਿੱਚ ਮਹਿਰੂਨ ਕਲਰ। ਇਹ ਸੀਗਾ ਜੀ ਪੈਰਟ ਕਲਰ। ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਖੋਲ ਕੇ ਭਾਈ।
ਬਹੁਤ ਮਹਿੰਗੇ ਸੂਟ ਹੈ ਜੀ, 2-2 ਹਜ਼ਾਰ ਦੇ, 21-2100 ਦੇ ਵਿਕਣ ਵਾਲੇ ਸੂਟ ਹੈ ਇਹ, ਤੇ ਜਿਹੜੇ ਆਪਾਂ ਤੁਹਾਨੂੰ ਅੱਜ 1350 ਚ ਦੇ ਰਹੇ ਹਾਂ। ਰਾਮ ਟੈਕਸ ਬ੍ਰਾਂਡ ਦੇ ਸੂਟ ਆ ਜੀ, ਦੇਸੀ ਸੂਟ ਨਹੀਂ, ਟੈਨਸ਼ਨ ਨਹੀਂ ਲੈਣੀ ਤੁਸੀਂ।
ਪੱਕੇ ਮਾਰ ਕੇ ਲੱਗੇ ਹੋਏ ਆ ਜੀ ਸੂਟਾਂ ਦੇ ਜੀ।
ਆਹ ਬੱਲਾ ਹੀ ਰੰਗ ਹੈ ਜੀ, ਮੈਨੂੰ ਇਸ ਰੰਗ, ਕਿਉਂਕਿ ਮਹਿੰਗੇ ਕੱਪੜਿਆਂ 'ਚ ਰੰਗ ਵੱਖਰੇ ਹੀ ਆਉਂਦੇ ਆ ਜੀ, ਮੈਨੂੰ ਇਸ ਰੰਗ ਦਾ ਨਹੀਂ ਪਤਾ ਵੀ ਮੈਨੂੰ ਕੀ ਕਵਾਂ। ਜਿਵੇਂ ਉਹਨਾਂ ਦਾ ਤਾਂ ਮੈਨੂੰ ਪਤਾ ਲੱਗ ਗਿਆ ਸੀ, ਇਹਦਾ ਘੱਟ ਪਤਾ ਲੱਗ ਰਿਹਾ ਜੀ, ਇਹਨੂੰ ਕੀ ਕਲਰ ਕਵਾਂ। ਤੇ ਤੁਸੀਂ ਵਰਕ ਜੇ ਜਦੋਂ ਤੁਹਾਡੇ ਕੋਲੇ ਸੂਟ ਪਹੁੰਚੇ ਨਾ ਜੀ, ਤੁਹਾਡੇ ਨਾਲ 2-2 ਹਜ਼ਾਰ ਦੀ ਸ਼ਰਤ ਲੱਗੀ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਜੀ, ਇੰਨਾ ਸੋਹਣਾ ਵਰਕ ਕੀਤਾ ਹੋਇਆ। ਆਪਾਂ ਜੇਕਰ ਇਹ ਮਾਰਕੀਟ 'ਚੋਂ ਵਰਕ ਕਰਵਾਈਏ, ਆਹ ਵਾਲਾ ਵਰਕ ਸੇਮ ਬਾਜੂ ਤੇ ਕਰਵਾਈਏ ਤਾਂ 650 700 'ਚ ਵਰਕ ਕਰਨਗੇ ਜੀ। ਤੇ ਪਰ ਇਹ ਹੈ ਜੀ ਬ੍ਰਾਂਡਡ ਦਾ ਰਾਮ ਟੈਕਸ ਦਾ ਕੱਪੜਾ। ਰਾਮ ਟੈਕਸ ਦਾ ਮਤਲਬ ਹੈ ਆਰਾਮ ਦਿੰਦਾ ਹੈ। ਆਹ ਬਾਜੂ ਹੈ।
ਇਹ ਆਪਾਂ ਜਿਹੜੇ ਮਾਰ ਕੇ ਜਿਹੜੇ ਦਿਖਾਉਣੇ ਹੁੰਦੇ ਨੇ ਤੁਹਾਨੂੰ।
ਤੁਸੀਂ ਕਲਰ ਦੇਖੋ, ਤੁਸੀਂ ਚੁੰਨੀ ਕਿਹੜੀ ਡਾਈ ਕਰਾਉਣੀ ਹੈ, ਚੁੰਨੀਆਂ ਆਪਣੇ ਕੋਲੋਂ ਚਨੂਨ ਦੀ ਵੀ ਲੈ ਸਕਦੇ ਹੋ, ਪਿਓਰ ਦੀ, ਮਸਲੀਨ ਦੀ, ਜਿਹੜੀ ਮਰਜ਼ੀ। ਆ ਦੇਖੋ ਜੀ,
ਸਟਾਕ ਜੀ ਆਪਣੇ ਕੋਲ ਚੁੰਨੀਆਂ ਦਾ ਵੀ ਪੂਰਾ ਆ ਚੁੱਕਿਆ ਜੀ, ਚਾਹੇ
ਵਾਧੂ ਆਪਣੇ ਕੋਲੇ ਕਮਲ ਚਨੂਨ ਪਈ ਹੈ, ਫੁੱਲ ਪਿਓਰ ਪਈ ਹੈ ਜੀ, ਸੈਮੀ ਪਿਓਰ ਪਈ ਹੈ, ਮਸਲੀਨ ਪਈ ਹੈ, ਡੋਰੀਆ ਦੀ ਪਈ ਹੈ ਤੇ ਬਾਕੀ ਔਰਗੈਂਜਾ ਦੀ ਪਈ ਹੈ। ਤੁਸੀਂ ਕੀ ਕਰਨਾ ਜੀ, ਤੁਸੀਂ ਆਹ ਚੁੰਨੀ ਦੀ ਜਿਹੜੀ ਸੂਟ ਦੀ ਵਿਚਾਲੜੀ ਚੁੰਨੀ ਦੀ ਭੋਏ ਆ, ਉਹ ਤਾਂ ਸੂਟ ਨਾਲ ਦੀ ਕਰਾਓ ਤੇ ਸਾਈਡਾਂ ਤੇ ਆਹ ਰੰਗ ਪਵਾਓ ਜੀ। ਆਹੀ ਸੂਟ ਤੁਸੀਂ ਕਹੋਗੇ ਵੀ 3500 ਦਾ ਤਾਂ 3500 ਦਾ ਵੀ ਇਹਨੇ ਬਣ ਜਾਣਾ, ਕਿਉਂਕਿ ਬ੍ਰਾਂਡ ਦਾ ਜੀ, ਰਾਮ ਟੈਕਸ ਬ੍ਰਾਂਡ ਦਾ। ਇਹ ਆ ਗਿਆ ਕਲਰ ਜੀ,
ਸਾਡੇ ਜਿਹੜੇ ਸੀ ਉਹਨੂੰ ਸਾਈਡ 'ਤੇ ਪੱਕੇ ਮਾਰ ਕੇ ਦਿਖਾਉਣ ਦਾ ਇਹੀ ਰੀਜਨ ਹੈ ਜੀ ਕਿ ਕਸਟਮਰ ਨੂੰ ਵੀ ਬਲੀਵ ਦਈਏ ਕਿ ਹਾਂਜੀ ਆਹ ਚੀਜ਼ ਆ ਅਤੇ ਅਸੀਂ ਆਹ ਰੇਟ ਦੇ ਰਹੇ ਹਾਂ, ਜਿਹੜਾ ਮਾਰਕੀਟ 'ਚ ਆਹ ਰੇਟ 'ਤੇ ਚੱਲ ਰਿਹਾ।
ਆ ਗਿਆ ਜੀ ਮਰਜੈਂਟਾ ਕਲਰ।
ਵਿਦਆਊਟ ਰਾਮਟੈਕਸ ਦੇ ਮਾਰਕੇ ਤੋਂ ਬਿਨਾਂ ਕੋਈ ਸੂਟ ਨਹੀਂ ਆਪਣੇ।
ਸਾਰਿਆਂ ਤੇ ਰਾਮ ਟੈਕਸ ਦੀਆਂ ਮੋਹਰਾਂ ਲੱਗੀਆਂ ਜੀ, ਦੇਸੀ ਕੱਪੜਾ ਨਹੀਂ ਹੋਊਗਾ ਜੀ। ਜਿਹੜਾ ਇਹ ਰਾਮ ਟੈਕਸ ਦਾ ਪਸ਼ਮੀਨਾ ਜੀ, ਇਹ 'ਚ ਲਚਕ ਨਹੀਂ ਹੁੰਦੀ, ਇਹ ਖੜਮਾ ਖੜਮਾ ਜਿਹਾ ਪਸ਼ਮੀਨਾ ਹੁੰਦਾ, ਜਿਵੇਂ ਆਪਾਂ ਕਹਿੰਦੇ ਖੜਮਾ ਜਿਹਾ ਚਾਹੀਦਾ। ਆ ਲਓ ਜੀ, ਤੁਸੀਂ ਵਰਕ ਦੇਖ ਕੇ ਖੁਸ਼ ਹੋ ਜਾਣਾ ਜੀ। 700 ਤੋਂ 800 ਦਾ ਇਹਦੇ ਤੇ ਵਰਕ ਕੀਤਾ ਹੋਇਆ ਜੀ, ਐਡ ਗਿਆ ਮੇਰਾ, ਵੱਧ ਵੀ ਹੋ ਸਕਦਾ, 900 ਦਾ ਵੀ ਹੋ ਸਕਦਾ।
ਨਹੀਂ, ਵਰਕ ਬਹੁਤ ਸਫਾਈ ਦਾ ਕੀਤਾ ਹੋਇਆ,
ਤੁਹਾਨੂੰ ਬ੍ਰਾਂਡਡ ਸੂਟ ਮਿਲ ਰਿਹਾ ਸਿਰਫ 1350 ਦਾ ਜੀ। ਆ ਗਿਆ ਜੀ ਬਾਜੂ ਵਰਕ। ਬਸ ਜਿਵੇਂ ਤੁਹਾਨੂੰ ਦੱਸਿਆ ਵੀ ਚੁੰਨੀਆਂ ਵਿਚਾਲੋਂ ਇੱਕ ਰੰਗ ਦੀਆਂ ਤੇ ਸਾਈਡਾਂ ਤੋਂ ਇਹਦੇ ਨਾਲ ਦੀਆਂ। ਆਹੀ ਸੂਟ ਪਾਇਆ ਬਹੁਤ ਸੋਹਣਾ ਲੱਗਣਾ ਜੀ, ਕਿਉਂਕਿ ਇਹਦਾ ਜਿਹੜਾ ਵਰਕ ਹੈ ਨਾ ਬਹੁਤ ਸੋਹਣਾ, ਜਿਵੇਂ ਰੀਅਲ ਬਾਗ ਦੇ ਫੁੱਲ ਹੁੰਦੇ ਹੈਗਾ। ਮਰਜੈਂਟਾ ਕਲਰ ਰਾਮ ਟੈਕਸ ਦੇ ਸੂਟਾਂ ਦੇ ਵਿੱਚ ਬਸ ਡਿਜ਼ਾਈਨ ਬਦਲਿਆ ਜੀ,
ਕਲਰ ਦਾ ਵੀ ਫਰਕ ਆ।
ਡਿਜ਼ਾਈਨ ਬਦਲ ਔਰ ਕਲਰ ਦਾ ਫਰਕ ਹੋਊ ਹੋਊ ਦੀਪੂਆ ਤੇਰੀ ਹੱਦ ਹੋਈ ਗਈ ਹੈ। ਆ ਲਓ ਜੀ, 5 ਮੀਟਰ ਦੀ ਕੱਟ ਰਹਿਣ ਵਾਲੀ ਹੈ। ਇਹ ਵੀ ਰਾਮ ਟੈਕਸ ਦਾ ਜੀ ਸੂਟ ਹੈ, ਬਹੁਤ ਵਧੀਆ ਸੂਟ ਹੈ। ਇੱਕ ਸੱਚ ਮੈਂ ਸ਼ਿਪਿੰਗ ਦੱਸਣਾ ਭੁੱਲ ਗਈ ਜੀ, 65 ਰੁਪਏ ਇੱਕ ਸੂਟ ਦੀ ਸ਼ਿਪਿੰਗ ਲੱਗਣੀ ਹੈ ਜੀ। ਇਹ ਕਿਲੋ ਚ ਆਊਗਾ, ਆਲ ਇੰਡੀਆ 'ਚ ਜਿੱਥੇ ਮਰਜ਼ੀ ਮੰਗਾਓ ਜੀ। ਲਓ ਜੀ,
ਮੇਰੇ ਹੁਣ ਟੱਪ ਸਕਦਾ ਕਿਉਂਕਿ ਰਾਮਟੈਕਸ ਭਾਰਾ।
ਇਹ ਵੀ ਆ ਗਿਆ ਜੀ 26 ਇੰਚ 'ਚ ਤਿਆਰ, 26 ਇੰਚ ਵਰਕ ਕੀਤਾ ਹੋਇਆ ਸੌਰੀ ਇਹਨਾਂ ਦਾ। ਆ ਲਓ ਜੀ, ਆ ਦੇਖੋ ਜੀ, ਕਿਲੋ 'ਚ ਹੀ ਆਉਂਦਾ ਨਾ, ਠੀਕ ਹੈ। ਆਹ ਵਰਕ ਬਸ ਥੋੜਾ ਚੇਂਜ ਹੈ ਜੀ ਇਹਦਾ ਵਰਕ। ਇਹ ਰਹਿ ਗਿਆ ਜੀ ਮਰਜੈਂਟਾ ਕਲਰ, ਰਾਮ ਟੈਕਸ ਦੇ ਸੂਟ ਰਹਿਣ ਵਾਲੇ ਆ। ਤੇ ਇਹਦਾ ਆਪਾਂ ਦਿਖਾਉਣੇ ਆ ਜੀ ਤੁਹਾਨੂੰ ਬਾਜੂ ਵਰਕ। ਲਓ ਜੀ, ਹੋ ਗਈ ਨਾ ਤੁਹਾਡੀ ਰੂਹ ਖੁਸ਼ ਜੀ। ਇਹ ਤੁਸੀਂ ਬਾਜੂ ਤੇ ਵੀ ਲਿਆ ਸਕਦੇ ਹੋ ਤੇ ਤੁਸੀਂ ਪੌਂਚੇ ਤੇ ਵੀ ਲਿਆ ਸਕਦੇ ਹੋ ਜੀ। ਪਿਓਰ ਬ੍ਰਾਂਡਡ ਰਾਮ ਟੈਕਸ ਦੇ ਸੂਟ ਹੈ ਜੀ, 1350 ਚ ਵਿਦ ਵਰਕ। ਵਰਕ ਚ ਕੋਈ ਵੀ ਨੁਕਸ।
ਇਹੀ ਤੁਹਾਨੂੰ ਸਰਦੀ ਰੇਟ ਜੀ 2000 ਪਲੱਸ।
ਸਰਦੀਆਂ ਚ ਉਹੀ ਜੀ 2000 ਤੋਂ ਪਲੱਸ ਮਿਲਣਗੇ। ਬਹੁਤ ਸੋਹਣਾ ਬ੍ਰਾਂਡਡ ਇਹ।
ਇਹ ਤਾਂ ਆਪਾਂ ਤੁਹਾਡੇ ਵਾਸਤੇ ਸਪੈਸ਼ਲ ਆਫਰ ਹੀ ਲੈ ਕੇ ਆਂਦਾ ਜੀ। ਐ ਸਮਝ ਲਓ ਕਿ 30-40% ਡਿਸਕਾਊਂਟ ਤੇ ਉਹਨੂੰ ਸਾਮਾ ਸੂਟ ਮਿਲ ਰਿਹਾ।
ਚੁੰਨੀ ਕਰਾਓ ਵਿੱਚੋਂ ਪਲੇਨ, ਸਾਈਡਾਂ ਤੋਂ ਇਹਦੇ ਨਾਲ ਦੀ ਕਰਾਓ ਜੀ। ਇਸੇ ਸੂਟ ਨੂੰ ਬਣਾਓ 3000 3500 ਦਾ ਜੀ।
ਕਢਾਈ ਦੇਖੋ,
ਓਨਲੀ 1350 ਦਾ ਸੂਟ ਆ ਜੀ ਤੇ 65 ਰੁਪਏ ਦੀ ਸ਼ਿਪਿੰਗ ਰਹਿਣ ਵਾਲੀ ਹੈ ਜੀ। ਇਹ ਆ ਗਿਆ ਜੀ, ਇਹ ਪਿਓਰ ਮਰਜੈਂਟਾ ਨਹੀਂ ਹੈਗਾ ਜੀ, ਇਹਨੂੰ ਤੁਸੀਂ ਡਾਰਕ ਪਿੰਕ ਕਹਿ ਸਕਦੇ ਹੋ। ਪਿਓਰ ਮਰਜੈਂਟਾ ਜਿਹੜਾ ਪਹਿਲਾਂ ਟੱਪ ਕੇ ਗਿਆ ਉਹ ਸੀ ਜੀ ਗੁਲਾਬੀ, ਇਹ ਡਾਰਕ ਪਿੰਕ ਹੈ ਜੀ। ਬਹੁਤ ਪਿਆਰਾ ਕਲਰ ਹੈ। ਤੁਸੀਂ ਇਹਦੇ ਨਾਲ ਸਾਡੇ ਤੋਂ ਚਨੂਨ ਦੀ ਚੁੰਨੀ ਵੀ ਮੰਗਵਾ ਸਕਦੇ ਹੋ। ਇਸ ਡਿਜ਼ਾਈਨ ਦੇ ਵਿੱਚ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਆ ਗਿਆ ਜੀ ਮਹਿੰਦੀ ਤੇ ਮਹਿਰੂਨ। ਇਹ ਪਤਾ ਨਹੀਂ ਕਿਵੇਂ ਜੀ ਰਾਮਟੈਕਸ ਦਾ ਸੂਟ ਕੱਲਾ ਡਬਲ ਟੋਨ ਚ ਆਇਆ ਜੀ, ਡਬਲ ਟੋਨ ਪਸ਼ਮੀਨੇ ਚ ਆਇਆ ਜੀ। ਆਹ ਲਓ ਜੀ, ਆਹ ਲਓ ਜੀ, ਜਿਹੜਾ ਇਹਦਾ ਵਰਕ ਹੈ ਜੀ ਬਹੁਤ ਪਿਆਰਾ ਕੀਤਾ ਹੋਇਆ, ਭੋਰਾ ਇਹ ਇਕੱਠਾ ਨਹੀਂ ਹੋਇਆ। ਜੇ ਆਪਾਂ ਕਹਿ ਦਈਏ ਵੀ ਆਪਾਂ ਕਹਿੰਦੇ ਨੇ ਕੱਪੜਾ ਇਕੱਠਾ ਜਿਹਾ ਹੁੰਦਾ ਵਰਕ ਵੇਲੇ, ਹਾਂ ਬਹੁਤ ਸੋਹਣਾ ਇਹ ਸੂਟ ਹੈ ਤੇ ਬਹੁਤ ਵਧੀਆ ਜੀ ਰਹਿਣ ਵਾਲਾ, ਤੇ ਤੁਸੀਂ ਇਹਨੂੰ ਮੰਗਾ ਸਕਦੇ ਹੋ ਜੀ।
ਕਿੰਨਾ ਸੋਹਣਾ ਕਲਰ ਨਾ ਇਹ।
ਇਹ ਆ ਇਹਦੀ ਬਾਜੂ ਹੈ ਜੀ, ਬਹੁਤ ਪਿਆਰੀ ਬਾਜੂ ਹੈ ਜੀ, ਬਹੁਤ ਸੋਹਣੀ ਚੀਜ਼ ਹੈ ਜੀ। ਓਨਲੀ 1350 ਰੁਪਏ ਜੀ, ਸਿਰਫ ਤੇ ਸਿਰਫ 1350 ਜੀ। ਆ ਲਓ ਜੀ, ਬਹੁਤ ਪਿਆਰਾ ਸੂਟ ਬਣਨਾ ਜੀ ਇਹਨੇ, ਬਹੁਤ ਘੈਂਟ ਸੂਟ ਬਣਨਾ। ਇਹ ਆ ਗਿਆ ਜੀ ਮਹਿੰਦੀ ਦੇ ਵਿੱਚ ਨਾਭੀ ਜੀ, ਦੋ ਟੂਨਾਂ ਪੈਂਦੀਆਂ ਜੀ ਇਹਦੇ 'ਚ। ਆ ਆ ਗਿਆ ਜੀ, ਜਿਵੇਂ ਆਪਾਂ ਕਹਿੰਦੇ ਨੇ ਜਾਮਣੀ ਜਿਹਾ ਕਲਰ ਹੁੰਦਾ ਜੀ, ਇਹਨੂੰ ਆਪਾਂ ਮੈਂ ਤਾਂ ਜਾਮਣੀ ਜੀ ਕਹਿੰਦੀ ਹਾਂ, ਤੁਸੀਂ ਪਤਾ ਨਹੀਂ ਕਿਹੜਾ ਕਹਿੰਦੇ ਹੋ ਜੀ। ਆ ਲਓ ਜੀ, ਆ ਲਓ ਜੀ, ਇਹ ਆ ਗਿਆ ਜੀ ਜਾਮਣੀ ਜਿਹਾ ਕਲਰ, ਬਹੁਤ ਹੀ ਪਿਆਰਾ ਕਲਰ ਹੈ ਜੀ। ਦੇਖੋ ਕਿੱਡਾ ਸੋਹਣਾ ਇਹ ਤੇ ਵਰਕ ਕੀਤਾ ਹੋਇਆ, 26 ਇੰਚ ਦਾ ਵਰਕ ਹੈ। ਰੋਕ ਕੇ ਤੈਅ ਮਾਰੀ ਥੋੜਾ ਜਿਹਾ, ਮੈਂ ਕੁਛ ਕਰਨਾ ਹੈ। ਤੇ ਇਹਦੀ ਬਾਜੂ ਕਿੱਧਰ ਗਈ? ਇਹਦੀ ਬਾਜੂ ਇਹਦੇ ਥੱਲੇ ਆ ਗਈ ਹੈ ਨਾ, ਇਹਦੀ ਬਾਜੂ ਹੀ ਆ ਰਹੇਗੀ।
ਮੈਨੂੰ ਲੱਗਿਆ ਇਹਦੇ ਬਾਜੂ ਨੂੰ ਮੈਂ
ਆ ਸੀ ਜੀ, ਬਹੁਤ ਪਿਆਰਾ ਵਰਕ ਕੀਤਾ ਹੋਇਆ ਬਾਜੂ ਤੇ, ਚਾਹੇ ਤੁਸੀਂ ਪੌਂਚੇ ਤੇ ਲਿਆਓ ਜੀ, ਬਹੁਤ ਸੋਹਣਾ ਵਰਕ ਹੈ। ਤੇ ਲਾਸਟ 'ਚ ਆ ਗਿਆ ਇਹਦੇ ਨਾਲ ਦਾ ਜੀ ਬਲੈਕ। ਆ ਲਓ ਜੀ, ਯੈਸ, ਇਹ ਆ ਗਿਆ ਜੀ
ਇਹ ਸਪੈਸ਼ਲ ਕਲਰ ਤੁਹਾਡੇ ਵਾਸਤੇ।
ਇਹ ਆ ਗਿਆ ਜੀ ਬਲੈਕ ਕਲਰ, ਬਹੁਤ ਸੋਹਣਾ ਵਰਕ ਹੈ ਜੀ। ਰਾਮ ਟੈਕਸ ਦੀ ਬ੍ਰਾਂਡ ਦੇ ਸੂਟ ਰਹਿਣ ਵਾਲੇ ਆ 5-5 ਮੀਟਰ ਦੇ ਜੀ। ਆ ਲਓ ਜੀ,
ਪੂਰਾ ਡਾਰਕ ਬਲੈਕ ਕਲਰ ਆ ਜੀ ਇਹ।
ਇਹ ਆ ਗਿਆ ਜੀ ਜੈਟ ਬਲੈਕ। ਵਰਕ ਦੇਖੋ ਜੀ ਤੁਸੀਂ, ਇਹਦੇ ਨਾਲ ਦੀ ਪਿੰਕ ਚੁੰਨੀ ਵੀ ਲੈ ਸਕਦੇ ਹੋ। ਇਹਦੇ ਨਾਲ ਪਿੰਕ ਚੁੰਨੀ ਤੇ ਕਾਲੀ ਲੈਸ ਲਾ ਕੇ ਬੰਬ ਬਣ ਜਾਣਾ ਸੂਟ ਨੇ ਜੀ। ਤੇ ਇਹਦਾ ਬਾਜੂ ਵਰਕ ਦੇਖੋ ਜੀ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ। ਬਹੁਤ ਵਧੀਆ ਚੀਜ਼ ਹੈ ਜੀ। ਸੋ ਇਹ ਸੀ ਆਪਣੇ ਅੱਜ ਦੀ ਸੂਟ ਰਹਿਣ ਵਾਲੀ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ। ਸੱਚ ਇੱਕ ਆਹ ਸੂਟ ਇਹਦੇ ਵਿੱਚ ਹੋਰ ਆਇਆ ਜੀ ਆਪਣੇ ਕੋਲੇ, ਇਹਦੀ ਕੀਮਤ ਰਹਿਣ ਵਾਲੀ ਹੈ ਜੀ 700 ਰੁਪਈਆ। ਇਹ ਹੈਗਾ ਜੀ double tone pure Fendi silk. ਆ ਲਓ ਜੀ, ਆ ਲਓ ਜੀ, ਇਹਦਾ ਰਹਿ ਗਿਆ ਜੀ ਵਰਕ। ਬਹੁਤ ਪਿਆਰਾ ਵਰਕ ਹੈ ਜੀ, ਬਹੁਤ ਸੋਹਣਾ ਵਰਕ ਕੀਤਾ, ਪਿਓਰ ਫੈਂਡੀ ਸਿਲਕ। ਐਸ ਪਾਸੇ ਇਹ ਗੋਲਡਨ ਲੱਗ ਰਿਹਾ ਤੇ ਵਿੱਚੋਂ ਲਈ ਆ ਦੇਖੋ ਜੀ, ਸਾਰਿਆਂ ਦੇ ਫੈਂਡੀ ਦੀਆਂ ਪਿਓਰ ਦੀਆਂ ਨਾ ਮੋਹਰਾਂ ਵੀ ਲੱਗੀਆਂ ਹੋਈਆਂ। ਤੇ ਹੁਣ ਤੁਹਾਨੂੰ ਇਹਦੀ ਸੂਟ ਦੀ ਕਰਤੂਤ ਵੀ ਦੱਸ ਦਿੰਨੇ ਆ ਜੀ। ਆ ਰਹਿ ਗਿਆ ਜੀ ਰਾਇਲ ਬਲੂ ਜਿਹਾ ਕਲਰ ਤੇ ਗੋਲਡਨ ਡਬਲ ਟੋਨ ਹੈ ਜੀ। ਆ ਲਓ ਜੀ, ਤੇ ਹੁਣ ਤੁਹਾਨੂੰ ਅਸੀਂ ਇਹਦੀ ਵਰਕ ਇਹ ਦਿਖਾਤਾ ਜੀ, ਤੇ ਹੁਣ ਤੁਹਾਨੂੰ ਅਸੀਂ ਇਹਦਾ ਦਿਖਾਉਣੇ ਆ ਜੀ ਬਾਜੂ ਵਰਕ। ਜਾਂ ਤੁਸੀਂ ਪੌਂਚੇ ਤੇ ਵੀ ਲਿਆ ਸਕਦੇ ਹੋ, ਬਾਜੂ ਤੇ ਵੀ ਲਿਆ ਸਕਦੇ ਹੋ। ਆ ਲਓ ਜੀ, ਹਾਂਜੀ। ਤੇ ਹੁਣ ਤੁਹਾਡੇ ਸਾਹਮਣੇ ਆਪਾਂ ਮਿਣ ਕੇ ਤੁਹਾਨੂੰ ਇੱਕ ਇਹਦੀ ਸੂਟ ਦੀ ਕਰਤੂਤ ਦੱਸਣ ਵਾਲੇ ਆ ਜੀ, ਵੀ ਇਹਦੀ ਕਰਤੂਤ ਕਿਉਂ ਮਾੜੀ ਹੈ, 700 ਦਾ ਕਿਉਂ ਵਿਕ ਰਿਹਾ। ਹਾਲਾਂਕਿ ਦੇਖਿਆ ਜਾਵੇ ਤਾਂ 800-900 ਦੇ ਤਾਂ ਵਰਕ ਹੀ ਕੀਤਾ ਹੋਇਆ। ਸਾਰੇ ਤੇ ਦੇਖੋ ਮੋਹਰਾਂ ਲੱਗੀਆਂ ਹੋਣਗੀਆਂ ਪਿਓਰ ਫੈਂਡੀ ਦੀਆਂ ਜੀ। ਆ ਲਓ ਜੀ, ਇਹਦੀ ਲੰਬਾਈ ਚੌੜਾਈ ਦਾ ਕੋਈ ਇਸ਼ੂ ਨਹੀਂ, ਤੁਹਾਡੇ ਸਾਹਮਣੇ ਕੱਪੜਾ ਮਿਣਨਾ ਹੀ ਹੈ। ਤੇ ਮੈਂ ਇਹਦੀ ਕਰਤੂਤ ਤੁਹਾਨੂੰ ਦੱਸੂੰਗੀ ਜੀ, ਇਹ 'ਚ ਕੀ ਕੀ ਮਾੜੀ ਕਰਤੂਤ ਹੋ ਗਈ ਇਹਦੀ। 1, 2, 3, 3 ਤੇ ਆ ਗਿਆ ਜੀ 4, ਤੇ ਆ ਆ ਗਿਆ ਜੀ, ਆ ਦੇਖੋ ਜੀ, ਇੱਥੇ ਆ ਗਿਆ 5, 4.75 ਦੇ ਵਿੱਚ ਇਹਦੇ ਵਿੱਚ ਇੱਕੋ ਹੀ ਟੋਕ ਹੈ ਜੀ, ਜਾਣੀ ਕਿ ਸਾਰਾ ਸੂਟ ਹੀ ਟੱਪ ਗਿਆ। 4.75 ਮੀਟਰ 'ਚ ਓਨਲੀ ਇੱਕੋ ਹੀ ਟੋਕ ਆ, ਜਿਸ ਕਰਕੇ ਇਹਦੀ ਵਿਚਾਰੇ ਦੀ ਕਰਤੂਤ ਖਿੱਲਰ ਗਈ। ਸੂਟ ਸੀਗਾ ਘੱਟੋ ਘੱਟ ਇਹ 1800 2000 ਦਾ, ਪਰ ਇਹਦੇ ਵਿੱਚ ਇੱਕ ਟੋਕ ਆਉਣ ਕਰਕੇ ਇਹਦੀ ਵੈਲਿਊ ਖਤਮ ਹੈ। ਲੈਣਾ ਲੈ ਲਿਓ ਜੀ, ਤੇ ਨਹੀਂ ਤਾਂ ਫਿਰ ਇਹਨਾਂ ਨੂੰ ਆਪਾਂ ਤਾਂ ਸਵਾਉਣਾ ਹੀ ਸਵਾਉਣਾ ਜੀ। ਦੇਖੋ ਜੀ, ਆਹ ਦੇਖੋ ਜੀ, 5 ਮੀਟਰ ਤੋਂ ਉੱਪਰ ਆ ਗਿਆ ਜੀ, ਪੌਣਾ ਮੀਟਰ ਤੋਂ ਅੱਧੇ ਮੀਟਰ ਤੋਂ ਵੱਧ, ਪੌਣੇ ਮੀਟਰ ਵਾਂਗੂ ਆਹ ਕੱਪੜਾ ਜੀ।
ਬਣੂ ਸੂਟ ਹੈਗਾ ਪ੍ਰੋਪਰ ਵਧੀਆ ਕਰੰਟ। 5.75 ਮੀਟਰ ਮੰਨ ਕੇ ਚੱਲੋ।
ਵੀ ਜਿਹੜੀ ਇਹ ਟੋਕ ਹੈ ਆਰਾਮ ਨਾਲ ਨਿਕਲਦੀ ਹੈ ਜੀ। ਆਹ ਤੁਸੀਂ ਬਾਜੂ ਤੇ ਘੇਰੇ ਤੇ ਵੀ ਲਿਆ ਸਕਦੇ ਹੋ। ਜਿਹੜੀ ਟੋਕ ਹੈ ਇਹ ਇੱਥੇ ਆ ਗਈ, ਅਗਰ ਤੁਸੀਂ ਇਹਦੇ ਵਿੱਚੋਂ ਪੌਂਚੇ ਵੀ ਲਾਉਣਾ ਤਾਂ ਵੀ ਕੋਈ ਇਸ਼ੂ ਨਹੀਂ ਹੈਗਾ। ਆਹ ਦੇਖੋ ਜੀ, ਬਾਜੂ ਬਣਾਓ ਜੋ ਮਰਜ਼ੀ, ਉਹ ਇੱਕੋ ਹੀ ਟੋਕ ਰਹਿਣ ਵਾਲੀ ਹੈ ਜੀ। ਸੂਟ ਬਹੁਤ ਮਹਿੰਗਾ ਹੈ, ਪਰ ਇਹ ਮਾੜੀ ਕਿਸਮਤ ਵਿਚਾਰੇ 'ਚ ਟੋਕ ਲੱਗ ਗਈ, ਲੈਣਾ ਲੈ ਲਿਓ, ਨਹੀਂ ਤਾਂ ਹਜ਼ਾਰ ਤਾਂ ਸਮਾਈ ਲੈਣਗੇ ਜੀ, ਕਿਉਂਕਿ 700 ਦਾ ਤਾਂ ਤੁਹਾਨੂੰ ਖੁਦ ਨੂੰ ਵੀ ਪਤਾ ਵੀ ਇਹਦਾ ਤਾਂ ਕੋਈ ਵਰਕ ਵੀ ਨਹੀਂ ਕਰਦਾ ਐਡਾ ਭਾਰਾ। ਤੇ ਨਹੀਂ ਫਿਰ ਤੁਹਾਨੂੰ ਮੇਰੇ ਪਾਇਆ ਦਿਸੂ ਵੀਡੀਓ 'ਚ। ਆਹ ਦੇਖੋ ਜੀ, ਮੈਨੂੰ ਪਤਾ ਛੱਡਣੀ ਨਹੀਂ ਕਿਸੇ ਨੇ ਮੇਰੇ ਜੋਗਰਾ, ਕੌਣ ਛੱਡਦਾ ਜੀ? ਘੱਟੋ ਘੱਟ 900 ਹਜ਼ਾਰ ਦੀ ਤੇ ਇਹਦੀ ਕਢਾਈ ਹੈ ਤੇ 700 ਚ ਇਹਨੂੰ ਕੌਣ ਛੱਡੂ ਜੀ? ਕੋਈ ਨਹੀਂ ਛੱਡਦਾ। ਤੇ ਸੂਟ ਹੈ ਜੀ ਸੌਫਟ ਸੌਫਟ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਪਲੀਜ਼ ਸਕਰੀਨਸ਼ਾਟ ਲੈਣਾ ਨਹੀਂ ਭੁੱਲਣਾ। ਵੀਡੀਓ ਬਣਾਉਣ 'ਚ ਕੋਈ ਗਲਤੀ ਹੋਵੇ ਤਾਂ ਸੌਰੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਸਦਾ ਖੁਸ਼ ਰਹੋ। Thank you.